ਇਹ ਸਭ ਅਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ ਕਿ ਅਸੀਂ ਟਰੰਪ ਨਾਲ ਜੁੜੀਆਂ ਹੋਈਆਂ ਖਬਰਾਂ ਨਹੀਂ ਕਰਨੀਆਂ, ਪਰ ਉਹਨਾਂ ਨੇ ਸਿਸਟਮ ਇਦਾਂ ਦਾ ਕਰਤਾ ਵੀ ਕੋਈ ਵੱਡੀ ਖਬਰ ਜਿਹੜੀ ਨਿਕਲ ਹੀ ਆਉਂਦੀ ਹੈ। ਹੁਣ ਆਈਸ ਦੀ ਇਮੀਗ੍ਰੇਸ਼ਨ ਵਾਲਿਆਂ ਨੇ ਇੱਕ ਸਾਬਕਾ ਫੌਜੀ ਫੜ ਲਿਆ।
ਦੇਖੋ, ਉਹਨਾਂ ਦੀ ਜਿਹੜੀ ਆਈਸ ਸੰਸਥਾ ਹੈ ਨਾ, ICE, ਉਹਨਾਂ ਨੇ ਬਹੁਤ ਕਾਰਵਾਈਆਂ ਕੀਤੀਆਂ ਤੇ ਉਹਨਾਂ ਨੇ ਪਿਛਲੇ ਦਿਨਾਂ ਵਿੱਚ ਜੋ ਜੋ ਕੀਤਾ ਉਹ ਬਹੁਤਿਆਂ ਦੇ ਸਾਹਮਣੇ ਆ, ਪਰ ਕੁਝ ਇਹੋ ਜਿਹੀਆਂ ਗੱਲਾਂ ਸਾਹਮਣੇ ਆ ਰਹੀਆਂ ਨਵੀਆਂ ਹੀ, ਉਹ ਸਾਂਝੀਆਂ ਕਰਦੇ ਹਾਂ ਜੀ। ਕੁਝ ਦਿਨ ਪਹਿਲਾਂ ਇੱਕ ਖਬਰ ਆਈ ਸੀ ਕਿ ਆਈਸ ਨੇ ਗ੍ਰਿਫਤਾਰ ਕਰਕੇ ਕੁਝ ਗੈਰ ਕਾਨੂੰਨੀ ਜਿਹੜੇ ਇਮੀਗ੍ਰੈਂਟਸ ਨੇ, ਉਹਨਾਂ ਨੂੰ ਅਫਰੀਕਾ ਦੇ ਇੱਕ ਅਜਿਹੇ ਮੁਲਕ ਵਿੱਚ ਭੇਜ ਦਿੱਤਾ ਜਿੱਥੇ ਦਾ ਉਹਨਾਂ ਦਾ ਕੋਈ ਸਬੰਧ ਵੀ ਨਹੀਂ ਸੀ। ਇੱਕ ਹੋਰ ਵਿਅਕਤੀ ਨੂੰ ਇੱਕ ਅਜਿਹੇ ਮੁਲਕ ਵਿੱਚ ਭੇਜਣ ਦੀ ਕੋਸ਼ਿਸ਼ ਕੀਤੀ, ਉਹ ਜਿੱਥੇ ਦਾ ਉਹ ਹੈ ਹੀ ਨਹੀਂ ਸੀ। ਪਰ ਇਹ ਤਾਂ ਚਲੋ ਹੈ ਨਾ ਕਿ ਜਿਹੜੇ ਇਲੀਗਲ ਮਾਈਗ੍ਰੈਂਟਸ ਹੈਗੇ ਨੇ ਉਹਨਾਂ ਦੀ ਗੱਲ ਹੈ, ਪਰ ਇਹ ਖਬਰ ਕਿਵੇਂ ਰਹੇਗੀ ਕਿ ਉਹਨਾਂ ਨੇ ਆਪਣੇ USA ਦਾ ਇੱਕ ਸਿਟੀਜ਼ਨ ਤੇ ਸਾਬਕਾ ਫੌਜੀ, ਆਰਮੀ ਵੈਟਰਨ ਫੜ ਲਿਆ। ਜੀ ਹਾਂ, ਇਹ ਸੱਚੀ ਖਬਰ ਹੈ। ਕੈਲੀਫੋਰਨੀਆ ਦੇ ਵਿੱਚ ਇੱਕ ਫਾਰਮ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਇਹ ਅਧਿਕਾਰੀ ਜਾਰਜ ਰੇਟਸ, ਉਹਨੇ ਦੱਸਿਆ ਕਿ ਉਸ ਨੂੰ ਫੈਡਰਲ ਏਜੰਟਾਂ ਨੇ ਫੜ ਕੇ ਉਹਦੀ ਕਾਰ ਭੰਨੀ, ਉਹਦੇ ਕਾਰ ਦੇ ਸ਼ੀਸ਼ੇ ਭੰਨੇ, ਉਹਦੇ ਤੇ ਹੰਝੂ ਗੈਸ ਜਿਹੜੀ ਆ ਜਾਂ ਮਿਰਚਾਂ ਵਾਲੀ ਜਿਹੜੀ ਪੈਪਰ ਸਪਰੇ ਆ ਉਹ ਕੀਤੀ ਤੇ ਬਾਅਦ ਵਿੱਚ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਗੋਡਿਆਂ ਭਾਰ ਕੀਤਾ ਗਿਆ ਤੇ ਧੌਣ ਤੇ ਗੋਡਾ ਵੀ ਰੱਖਿਆ ਗਿਆ। ਇਸ ਤਰ੍ਹਾਂ ਦੀਆਂ ਗੱਲਾਂ ਨੇ। ਹੁਣ ਕੈਲੀਫੋਰਨੀਆ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਜ਼ਿਆਦਾ ਕਰਕੇ ਇੱਥੇ ਫਾਰਮ ਲੇਬਰ ਕਾਫੀ ਹੈਗੀ ਹੈ, ਪਰ ਉਹ ਸਿਕਿਉਰਿਟੀ ਗਾਰਡ ਸੀ। ਉਹ ਕਹਿੰਦਾ ਮੈਂ ਸਾਰਾ ਕੁਝ ਉਹਨਾਂ ਨੂੰ ਦੱਸਿਆ ਕਿ ਮੈਂ ਸਾਬਕਾ ਫੌਜੀ ਹਾਂ, ਮੈਂ ਅਮਰੀਕਾ ਦਾ ਸਿਟੀਜ਼ਨ ਆ ਤੇ ਮੈਂ ਇੱਥੇ ਕੰਮ ਕਰ ਰਿਹਾ, ਮੇਰੇ ਕੋਲ ਜੌਬ ਹੈ, ਪਰ ਕਹਿੰਦੇ ਉਹਨਾਂ ਨੇ ਮੇਰੀ ਇੱਕ ਨਹੀਂ ਸੁਣੀ ਤੇ ਨਾ ਮੈਨੂੰ ਦੱਸਿਆ ਕਿ ਮੇਰੇ ਤੇ ਦੋਸ਼ ਕਿਹੜੇ ਲੱਗਣੇ ਨੇ, ਤੇ ਬਸ ਕੜੀ ਲਾਈ ਪਿੱਛੇ ਹੱਥ ਕਰਕੇ ਤੇ ਭੇਜ ਦਿੱਤਾ ਤੇ ਉਹ ਡਾਊਨਟਾਊਨ ਲਾਸ ਐਂਜਲਸ ਦੇ ਵਿੱਚ ਉਹਨੂੰ ਭੇਜ ਦਿੱਤਾ ਤੇ ਇਹ ਵੀ ਨਹੀਂ ਦੱਸਿਆ ਕਿ ਤੈਨੂੰ ਫੜਿਆ ਕਿਉਂ ਆ। ਤੇ ਬਾਅਦ ਵਿੱਚ ਜਦੋਂ 3-4 ਦਿਨ ਅੰਦਰ ਰੱਖਣ ਤੋਂ ਬਾਅਦ ਉਸ ਨੂੰ ਰਿਹਾ ਕੀਤਾ ਗਿਆ ਤਾਂ ਫਿਰ ਉਹਦਾ ਕੇਸ ਜਿਹੜਾ ਸੀ ਉਹ ਸਾਹਮਣੇ ਆਇਆ, ਕਿਵੇਂ ਹੱਥ ਬੰਨ੍ਹ ਕੇ ਉਹਨੂੰ ਜਿਹੜਾ ਸੀ ਉਹ ਰੱਖਿਆ ਗਿਆ ਤੇ ਜਿਹੜੀ ਪੈਪਰ ਸਪਰੇ ਉਸ ਤੇ ਕੀਤੀ ਗਈ, ਕਹਿੰਦੇ ਉਹ ਇੰਨੀ ਜ਼ਿਆਦਾ ਕੀਤੀ ਗਈ ਕਿ ਇੱਕ ਕਿਸਮ ਦਾ ਉਹਦਾ ਸਾਰਾ ਸਰੀਰ ਗਿੱਲਾ ਹੋ ਗਿਆ ਉਹਦੇ ਨਾਲ। ਔਰ ਇਹ ਇੰਟੈਂਸੀਫਾਈਡ ਇਮੀਗ੍ਰੇਸ਼ਨ ਜਿਹੜਾ ਕ੍ਰੈਕਡਾਊਨ ਹੈ ਐਡਮਿਨਿਸਟ੍ਰੇਸ਼ਨ ਦੁਆਰਾ, ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਜਿਹੜੇ ਹੁਕਮ ਚਾੜੇ ਹੋਏ ਨੇ, ਸੋ ਇਹ ਬਹੁਤ ਕੁਝ ਹੋ ਰਿਹਾ ਤੇ ਇਹ ਇੱਥੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜੇ ਇਲੀਗਲ ਮਾਈਗ੍ਰੈਂਟਸ ਦੂਸਰੇ ਮੁਲਕਾਂ ਦੇ ਨੇ ਉਹਨਾਂ ਨਾਲ ਕਿਹੋ ਜਿਹਾ ਸਲੂਕ ਹੁੰਦਾ ਹੋਵੇਗਾ। ਤੇ ਹੁਣ ਇਸ ਮਾਮਲੇ ਤੋਂ ਬਾਅਦ ਕੀ ਕੋਈ ਮਾਮਲਾ ਠੰਡਾ ਹੋਣ ਦੇ ਅਸਾਰ ਨੇ? ਲੱਗਦਾ ਨਹੀਂ ਹੈ। ਤੇ ਕੁਝ ਜਿਹੜੇ ਇਹ ਵੀ ਗੱਲ ਹੈ ਕਿ ਹੋਮਲੈਂਡ ਸਿਕਿਉਰਿਟੀ ਦੇ ਡਿਪਾਰਟਮੈਂਟ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਇਹ ਬੰਦਾ ਹਾਂ ਅਸੀਂ ਫੜਿਆ ਸੀ, ਪਰ ਅਸੀਂ ਚਾਰਜੇਸ ਉਹਦੇ ਤੇ ਕੋਈ ਨਹੀਂ ਲਾਏ। ਪਰ ਹੈਰਾਨੀ ਦੀ ਗੱਲ ਹੈ ਕਿ ਤੁਸੀਂ ਫੜਿਆ ਕਿਵੇਂ ਬੰਦਾ ਉਹ ਵੀ ਇੱਕ ਸਾਬਕਾ ਫੌਜੀ। ਬਹੁਤ ਹੈਰਾਨੀ ਦੀਆਂ ਗੱਲਾਂ ਨੇ।
ਜੀ।